ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸਾਹਮਣੇ ਸਕਰੀਨ ਤੇ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ ਦੋਸਤੋ, ਗੱਭਣ ਹੈ, ਬਿਲਕੁਲ ਸੂਣ ਦੇ ਨੇੜੇ ਆ। ਤੇ ਜਿਹੜੀ ਇਹ ਮੱਝ ਹੈ ਦੋਸਤੋ, ਇਹ ਸੂਈ ਸਵਾਈ ਆ, ਬੱਚਾ ਇਹਦੇ ਮਗਰ ਕੱਟਾ ਵਾ ਜੀ। ਇਹਨਾਂ ਦੋਵਾਂ ਮੱਝਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਦੋਵਾਂ ਮੱਝਾਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ।
ਵਧੀਆ ਹੀ ਚਾਹੀਦੀ ਜੀ।
ਹਾਂ,
ਬੜੀ ਗਰਮੀ ਪਵਾਈ ਜਾਂਦੇ ਜੋ।
ਗਰਮੀ ਦਾ ਮੌਸਮ ਹੈ ਤੇ ਗਰਮੀ ਪੈਣੀ ਹੈ।
ਆਹੋ, ਇਹ ਤੇ ਗੱਲ ਹੈਗੀ ਆ। ਹੋਰ ਸੁਣਾਓ, ਤੁਸੀਂ ਠੀਕ ਠਾਕ ਆ ਜੀ?
ਹਾਂ, ਵਧੀਆ ਵਧੀਆ, ਤੁਸੀਂ ਦੱਸੋ ਆਪਣੇ ਕਿੱਦਾਂ?
ਹਾਂ, ਵਧੀਆ ਹੀ ਚਾਹੀਦੀ। ਹਾਂਜੀ ਹਾਂਜੀ
ਵਾਹਵਾ ਟਾਈਮ ਹੈ ਕਿ ਵਾਹਵਾ ਗੈਪ ਪੈ ਗਿਆ।
ਹਾਂਜੀ। ਫਿਰ ਹੁਣ ਨਾ ਇੱਕ ਗਰਮੀ ਦੇ ਕਰਕੇ ਮਾਲ ਮੂਲ ਬੜਾ ਘੱਟ ਡਿਆ ਲੱਭਣ, ਇੱਕ ਸੂਆ ਘੱਟ ਆ ਜੀ।
ਹੂੰ ਹੂੰ
ਹਾਂਜੀ, ਤੇ ਫਿਰ ਤੁਹਾਨੂੰ ਪਤਾ ਇੱਕ ਮੁੱਲ ਬੜੇ ਜ਼ਿਆਦੇ ਆ ਬਾਹਰ।
ਹਾਂਜੀ, ਇਹ ਤੇ ਗੱਲ ਹੈ ਜੀ।
ਬਾਹਰ ਦੇ ਤੁਹਾਨੂੰ ਪਤਾ ਐ ਮੁੱਲ ਸੁਣਾਉਂਦੇ ਆ ਵੀ ਰੋਟੀ ਦੀ ਬੁਰਕੀ ਡੇ ਪੈਂਦੀ ਹੱਥੋਂ ਖਾਣ ਲੱਗਿਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਵਧੀਆ ਜੀ।
ਸਹੀ ਗੱਲ ਆ। ਹਾਂਜੀ, ਹੋਰ ਸੁਣਾਓ?
ਐਡਰੈਸ ਬੋਲ ਦਈਏ ਆਪਣਾ ਇੱਕ।
ਵਧੀਆ ਚਾਹੀਦਾ। ਐਡਰੈਸ ਆਪਣਾ ਸੋਹਰ ਸਿੰਘ ਪਿੰਡ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ
ਨਾਮ ਆਪਣਾ ਸਕੱਤਰ ਸਿੰਘ ਆ।
ਹਾਂਜੀ,
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਦੋ ਨਾਗ ਹੈ, ਇੱਕ ਮੱਝ ਇਹ ਸੂਈ ਹੈ ਤੇ ਇੱਕ ਜਿਹੜੀ ਗੱਭਣ ਹੈ ਨਾ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਸੂਈ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਕੋਈ ਇਹਦਾ ਲਾਲੇ, ਦੂਜਾ ਲਾਲੇ, ਤੀਜਾ ਲਾਲੇ। ਹਾਂਜੀ, ਸੂਈ ਨੂੰ ਉਹ ਮਗਰ ਕੱਟਾ ਜੋ 2.5 ਮਹੀਨੇ ਹੋ ਗਏ ਹੋਣਗੇ, 2 2.5।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? 2.5 ਮਹੀਨੇ ਹੋ ਗਏ ਟਾਈਮ ਹੈ ਨਾ।
ਹਾਂਜੀ ਤੇ ਹਾਂਜੀ ਹਾਂਜੀ
ਠੀਕ ਹੈ ਜੀ। ਬੱਚਾ ਦੋਸਤੋ ਮੈਂ ਤੁਹਾਨੂੰ ਵਿਖਾ ਦਿੰਦਾ, ਬੱਚਾ ਇਹਦੇ ਮਗਰ ਆ ਕੱਟਾ ਜੇ। 2.5 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਕਿੰਨਾ ਦੁੱਧ ਵੀਰ ਤਿਆਰ ਹੈ ਹੁਣ ਮੌਕੇ ਤੇ?
ਵੀਰ ਜੀ, ਹੁਣ ਜਿਹੜਾ ਦੁੱਧ ਹੋਊਗਾ 10 ਕਿਲੋ, ਜਿਹੜਾ ਮਰਜ਼ੀ ਮੇਰਾ ਵੀਰ ਚੋਗੇ ਲੈ ਜਾ ਆਪਣੇ ਘਰ।
ਪੱਕਾ ਤਿਆਰ ਤਿਆਰ ਹੈ।
ਮੈਂ ਨਾ ਜਿਹੜਾ ਮਰਜ਼ੀ, ਹਜੇ ਪਰਸੋਂ ਮੱਝ ਆਈ ਆ, ਦਿਹਾੜੀ ਸਾਂਭ ਵਾਲੇ ਤੇ ਮੱਝ ਹੋਰ ਕਰ ਆਊ ਦੁੱਧ।
ਹਾਂਜੀ, ਠੀਕ ਹੈ ਜੀ।
ਹਾਂਜੀ
ਕੱਢੀਏ ਬਾਹਰ ਜੀ, ਤੋਰ ਕੇ ਵਿਖਾਈਏ। ਸੂਆ ਦੋਸਤੋ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਸਾਹਮਣੇ ਸਕਰੀਨ ਦੇ। ਬੱਚਾ ਇਹਦੇ ਮਗਰ ਕੱਟਾ ਜੇ, 10 ਲੀਟਰ ਦੁੱਧ ਮੌਕੇ ਦਾ ਤਿਆਰ ਆ। ਕੋਈ ਵੀਰ ਕਹਿੰਦਾ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਵੀ ਕਰ ਸਕਦਾ। ਬਿਲਕੁਲ ਦੋਸਤੋ ਪਤਲੀ ਚਮੜੀ ਦੀ ਮੱਝ, ਸਿੰਗਲ ਹੱਡੀ, ਕਰ ਲਓ ਚੈੱਕ। ਲਓ ਜੀ, ਅੱਛਾ ਵੀਰ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਬਾਅਦ ਘੱਟ?
ਮੈਂ ਨਾ ਵੀਰ ਜੀ ਚੋਣ ਏਦਾਂ ਵੀ ਮੱਛੀ ਮੋਟਰ ਆ ਦੇ।
ਲਓ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ,
ਅਡਰ ਦੋਸਤੋ ਸੋਹਣਾ ਤਿਆਰ ਹੈ ਜਿੰਨਾ ਵੀ ਹੈਗਾ ਵਾ।
ਟਾਈਮ ਵੀ ਦੱਸ ਦਿਓ ਵੀਰਾਂ ਨੂੰ ਵੀ ਕਿੰਨੇ ਵਜੇ ਦਾ ਟਾਈਮ ਆ ਦਿਨ ਦਾ।
ਟਾਈਮ ਦੋਸਤੋ ਕੋਈ 7:30 ਦਾ ਟਾਈਮ ਹੋਊਗਾ ਸਵੇਰ ਦਾ, ਹੈ ਨਾ ਜੀ?
ਹਾਂਜੀ ਹਾਂ, ਮਾਲ ਵੀ ਹਜੇ ਚਲੋ ਭੁੱਖਾ ਭੱਖਾ ਹੈ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਇਹਦਾ?
ਮੁੱਲ ਤੇ ਵੀਰ ਜੀ ਹਾਂ ਨਾ ਮੈਂ ਕਹਿੰਦਾ 70 ਦੀ ਦੇ ਦਈਏ, ਦੁੱਧ ਚੰਗਾ ਮੱਝ ਥੱਲੇ।
ਕੋਈ ਗੱਲ ਨਹੀਂ, 70 ਦੀ ਦੇ ਦਿਓ, ਕਿਹੜੀ ਗੱਲ।
ਤੁਸੀਂ ਦੱਸ ਦਿਓ ਫਿਰ।
ਇੱਕੇ ਵਾਰੀ ਮਾਨਤਾਨ ਕਰਦੇ ਫੁੱਲ।
ਹਾਂ ਨਾ ਹੀ ਤਿੰਨ ਘੱਟ ਦੇ ਦਈਏ 70 ਦੀ।
ਹਾਂ, 67,000 ਦੇ ਹੋਰ ਹੈਗੀ ਜੈਸ ਕੋਈ
ਹਾਂਜੀ, ਉਹ ਨਹੀਂ ਕਰ ਦਾਂਗੇ ਮਾਨਤਾਨ।
ਹੋ ਜੂ ਮੌਕੇ ਤੇ।
ਹਾਂਜੀ, ਮੌਕੇ ਤੇ ਕਰਾਂਗੇ, ਇੱਕ 500 ਹੋਰ ਕਰ ਦਾਂਗੇ, 6.5
ਠੀਕ ਹੈ ਜੀ। 500 ਹਜ਼ਾਰ ਹੀ ਕਰਦੀ ਹੈ, 66 ਕਰਦੀ ਪੂਰਾ।
66 ਹੀ ਕਰ ਦੋ। ਪਰ ਇਹ ਚੋਂ ਨਹੀਂ ਮੁੜ ਕੇ ਕੋਈ ਵੀਰ ਕੋਈ ਭੇੜਾ ਨਾ ਭਿੜੇ।
ਲਓ ਦੋਸਤੋ, ਠੀਕ ਹੈ ਜੀ,
ਹਾਂਜੀ ਹਾਂ ਨਾ, ਜੇ ਭੇੜਾ ਭਿੜਨਾ ਫੇਰ 70 ਦੀ ਆ, ਤੇ ਜੇ ਨਹੀਂ ਤੇ ਫਿਰ 66 ਦੀ।
ਠੀਕ ਹੈ ਜੀ, ਫਿਰ 66 ਦੇ। ਲਓ ਦੋਸਤੋ, ਮੁੱਲ ਵੈਸੇ 70,000 ਰੁਪਇਆ ਡਿਮਾਂਡ ਰੱਖੀ ਹੈ ਤੇ 66,000 ਰੁਪਏ ਜੋ ਤੁਹਾਡਾ ਆ ਕਹਿੰਦਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂਜੀ,
10 ਲੀਟਰ ਦੁੱਧ ਮੌਕੇ ਦਾ ਤਿਆਰ ਹੈ ਦੋਸਤੋ, ਬੱਚਾ ਵੀ ਮਗਰ ਕੱਟਾ ਵਾ। ਤੇ ਇਹਦੀ ਦੋਸਤੋ ਮਿਲਕ ਵੈਨ ਕਰੋ ਚੈੱਕ ਜੀ, ਬਹੁਤ ਮੋਟੀ ਆ, ਕਰੋ ਚੈੱਕ ਜੀ।
ਇਹ ਬਹੁਤ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ ਹਾਂਜੀ, ਥੋੜਾ ਜਿਹਾ ਦੋਸਤੋ ਓਪਰਾਪਨ ਕਰਦੀ ਹੈ ਕਈ ਵਾਰ, ਵੈਸੇ ਪਸ਼ੂ ਕੈਮਰੇ ਤੋਂ ਡਰ ਜਾਂਦਾ।
ਹਾਂਜੀ,
ਤੇ ਇਹਦੇ ਨਾਲ ਜਿਹੜੀ ਬੱਧੀ ਆ ਮੱਝ ਵੀਰ, ਇਹਦੀ ਦੱਸੀਏ ਡਿਟੇਲ ਆਪਾਂ, ਇਹ ਗੱਭਣ ਮੱਝ ਦੀ
ਇਹ ਵੀਰ ਜੀ ਤੀਜਾ ਸੂਆ ਮੱਝ ਜੋ, ਸੂਣ ਚ ਕੋਈ 8 ਦਿਨ ਲੈ ਜੇ ਭਾਵੇਂ 10 ਦਿਨ ਲੈ ਜੇ, 17 ਕਿਲੋ ਦੀ ਮਾਲਕ ਨੇ ਆ।
ਕਿੰਨਾ ਟਾਈਮ ਰਹਿੰਦਾ ਸੂਣ ਚ? 17 ਕਿਲੋ ਜਿਹੜਾ ਚੋਇਆ ਦੂਜੇ ਸੂਏ, ਹੈ ਨਾ?
ਹਾਂਜੀ, ਤੀਜਾ ਸੂਆ ਜੋ, ਕੋਈ ਵੀ ਤੀਜਾ ਲਾ ਲੇ, ਚਲੋ ਇੱਕ ਅੱਧਾ ਘਰ ਵਾਲਾ ਵੀ ਵੱਧ ਕਹਿ ਦਿੰਦਾ ਹੈ, ਆਹੋ ਕੋਈ ਘੱਟ ਕਹਿ ਦਿੰਦਾ, ਕੋਈ ਵੱਧ ਕਹਿ ਦਿੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਕੱਦ ਕਾਠ ਇਹਦਾ ਮੈਂ ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫੁੱਲ ਹੈਵੀ ਬਾਡੀ weight, ਚੰਗੀ ਰਾਜੀ ਪੂਰੀ ਜੰਮੀ ਪਲੀ, ਚੈੱਕ ਕਰ ਲਓ, ਵਜਨ ਵਜੂਦ ਵਾਲੀ ਮੱਝ।
ਮੱਝ ਵੀ ਪੂਰੀ। ਹਾਂਜੀ
ਕੱਢੀਏ ਵੀਰ ਬਾਹਰ, ਤੋਰ ਕੇ ਵਿਖਾਈਏ ਜੀ। ਟਾਈਮ ਕਿੰਨਾ ਦੱਸਿਆ ਸੂਣ ਚ ਰਹਿੰਦਾ?
ਵੀਰ ਜੀ 8 ਕੁ ਦਿਨ ਰਹਿ ਗਏ ਆ, 8 ਲੈ ਜੇ 5 ਲੈ ਜੇ, ਮੱਝ ਤਿਆਰ ਹੀ ਆ ਬਸ ਹੁਣ।
8 ਕੁ ਦਿਨ ਦਾ ਟਾਈਮ ਦੋਸਤੋ ਰਹਿੰਦਾ ਜੇ ਸੂਣ ਦੇ ਵਿੱਚ, ਹੈ ਨਾ?
ਹੋ ਸਕਦਾ ਵੀ ਮੱਝ ਨੇ ਤੇ ਪੂਰਾ ਬਣਨਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਕੱਦ ਕਾਠ ਵੱਡਾ ਮੈਂ ਦਾ ਚੈੱਕ ਕਰ ਲਿਓ। ਲਓ ਜੀ,
ਇੱਥੋਂ ਹੀ ਘੁਮਾ ਲਈਏ ਅੰਦਰੋਂ ਹੀ।
ਬਾਹਰ ਮੜੀ ਕੱਢ ਦਈਏ, ਥੋੜਾ ਜਿਹਾ ਜ਼ਿਆਦਾ ਤੋਰ ਕੇ ਵਿਖਾਈ ਜਾਂਦੀ ਹੈ ਨਾ।
ਮਹਾ ਜਨਾਨੀਆਂ ਜੀਆਂ ਬਾਹਰ ਵੜੀਆਂ
ਚਲੋ ਲੈ ਫਿਰ ਮੋੜ ਐ ਇਹਨੂੰ ਮੜੀ ਤੋੜੋ ਇੱਥੋਂ ਮੁੜ
ਆਹ ਇਹਨੂੰ ਤੋਰ ਲੈ
ਹੁਣ ਇੱਥੋਂ ਮੁੜਨਾ ਔਖੀ ਹੈ। ਲਓ ਦੋਸਤੋ ਚੈੱਕ ਕਰ ਲਓ, ਸਿੱਧੀ ਥੋੜੀ ਤੋੜ ਦਿਓ।
ਅਰੇ ਚੱਲ ਜੋ ਮਰਾ ਜਾ ਮਹਾ ਵੇਚਣਾ ਹੁੰਦੀਆਂ ਜਨਾਨੀਆਂ।
ਲਓ ਦੋਸਤੋ, ਓਪਰੇ ਥਾਂ ਆਇਆ ਕਰਕੇ ਪਸ਼ੂ ਬਾਹਰ ਨਹੀਂ ਨਿਕਲਦੀ, ਇਸ ਕਰਕੇ ਮੈਂ ਤੁਹਾਨੂੰ ਜਿੰਨੀ ਕਾ ਤੋਰ ਸਕਦੀ ਹੈ ਘਰੇ ਘਰੇ ਤੋਰ ਕੇ ਵਿਖਾ ਦਿੰਦਾ। ਲਿਆਓ ਜੀ ਮੋੜ ਤੋਂ ਸਹੀ ਜਿਹੇ ਮੋੜੀ ਜੀ। ਲਓ ਜੀ ਦੋਸਤੋ, ਕੱਦ ਕਾਠ ਪੂਰਾ ਇਹਦਾ, ਰੇਲ ਗੱਡੀ ਦੇ ਇੰਜਨ ਵਰਗਾ ਕੱਦ ਇਹਦਾ।
ਵੀਰ ਜੀ ਥੱਬੇ ਵਲੂ ਮੱਝ ਇਹ ਥੱਬੇ।
ਠੀਕ ਹੈ ਜੀ, ਬੰਦ ਗਈ ਜੀ।
ਹਾਂਜੀ ਹਾਂਜੀ, ਫੇਰ ਘੁਮਾ ਦਿਓ ਇੱਕ। ਇਹਦੇ ਮੱਝ ਨੇ ਤਿਆਰੀਆਂ ਕਰਨੀਆਂ ਤੇ
ਲਓ ਆ ਲਓ ਜੀ ਦੋਸਤੋ, ਚੈੱਕ ਕਰ ਲਓ।
ਆਪਾਂ ਮੱਝ ਵੇਖੀ ਆਪਦੇ ਅੱਖੀਂ,
ਲਓ ਜੀ, ਕਰੋ ਚੈੱਕ ਜੀ। ਥੋੜੀ ਜਿਹੀ ਤੁਹਾਨੂੰ ਬਾਹਰ ਕੱਢ ਕੇ ਤੋੜ ਕੇ ਇੱਕ ਵਿਖਾ ਦਿੰਦੇ ਆ। ਲਓ ਜੀ, ਅਜੇ ਦੋਸਤੋ ਲੜ ਲੂੜ ਬਹੁਤ ਢਿੱਲੇ ਪਏ ਆ।
ਮਾਲ ਭੁੱਖਾ ਭਾਣਾ।
ਲਿਆਓ ਜੀ ਮੋੜੋ ਜੀ।
ਲਓ ਜੀ, ਕਰੋ ਚੈੱਕ ਜੀ। ਦੋਸਤੋ, ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਦੁੱਧ ਦੋਸਤੋ ਇਹਨੇ ਬੜੇ ਮਜ਼ੇ ਦੇ ਨਾਲ 15-16 ਕਿਲੋ ਜਿਹੜਾ ਚਵਾ ਦੇਣਾ। ਜਿੱਡਾ ਮੈਂਹ ਦਾ ਕੱਦ ਕਾਠ ਹੈ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ।
ਸਾਹਿਬ ਜੀ, ਇਹ ਆਪਣੇ ਬੈਂਕਾਂ ਤੋਂ ਮੱਝ ਲਈ 100 ਰੁਪਏ ਦੇ ਆਈ ਜੋ। ਅੱਖੀ ਮੱਝ ਵੇਖੀ ਜੋ ਇਹ।
ਠੀਕ ਹੈ ਦੋਸਤੋ, ਅਜੇ ਜਿਹੜੀਆਂ ਵਾਲਟ ਲਾਂ ਤੁਸੀਂ ਵੇਖ ਲਓ, ਅਜੇ ਚੈੱਕ ਕਰ ਲਓ।
ਹਾਂਜੀ, ਐਡੀ ਮਹਾਰਾਜ ਦੀ ਮਿਹਰ ਆ ਵੀ ਪੋਲਾ ਥਾਂ ਕਰ ਕਰ ਪਾਉਣਾ ਪਊ ਇਹਨੂੰ।
ਠੀਕ ਹੈ ਜੀ।
ਹਾਂਜੀ।
ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਨਿੱਕਾ ਹੀ ਕਰੀਏ ਜੀ, ਵੱਡਾ ਕਰੀਏ? ਜੇ ਬਾਜ਼ਾਰ ਦੇ ਹਿਸਾਬ ਨਾਲ ਕਰੀਏ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ।
ਨਹੀਂ, ਮੁੱਲ ਨਿੱਕਾ ਹੀ ਕਰੀ। ਨਹੀਂ, ਆਪਾਂ ਬਾਜ਼ਾਰ ਵਾਲੇ ਪਾਸੇ ਨਹੀਂ ਲੱਗਣਾ।
1.10 ਦੀ ਦੇ ਦਾਂਗੇ ਜੀ।
ਕਿੰਨਾ ਕੁ ਮਾਨ ਤਾਣ ਹੋ ਸਕਦਾ?
ਕੋਈ ਨਹੀਂ, ਕਰ ਦਾਂਗੇ ਮੌਕੇ ਤੇ।
ਕਰ ਦਈਏ ਵੀਡੀਓ ਜੀ?
ਹਾਂ ਨਾ ਜੀ।
ਹਾਂ।
5 ਦੀ ਦੇ ਦਈਏ।
1,05,000 ਦੇ।
ਹਾਂਜੀ।
ਲਓ ਦੋਸਤੋ, ਕੱਦ ਕਾਠ
ਹੋਰ ਕਰ ਦਾਂਗੇ ਮਾਨ ਤਾਨ ਜੇ ਕੋਈ ਵੀਰ ਭਰਾ ਕੋਈ ਦੂਰ ਹੋਊਗਾ ਤੇ।
ਗੁੰਜਾਇਸ਼ ਜੀ ਹੈਗੀ ਹੈ। ਠੀਕ ਹੈ ਜੀ।
ਹਾਂਜੀ, ਕਰਾਂਗੇ ਪਰ ਥੋੜਾ ਪਤਾ ਹੀ ਹੋਣਾ।
ਠੀਕ ਹੈ। ਲਓ ਦੋਸਤੋ, ਕੋਈ 1000 2000 ਦਾ ਅਜੇ ਵੀ ਹੈਗਾ ਜੇ ਫਰਕ, ਨਿਕਲ ਜੂਗਾ ਮੌਕੇ ਤੇ, ਕੋਈ ਨਹੀਂ ਦੋਸਤੋ। 1,10,000 ਰੁਪਇਆ ਡਿਮਾਂਡ ਰੱਖੀ ਹੈ ਤੇ 1.5 ਦੇ ਘੜਾਇਆ ਕਹਿੰਦਾ ਮਾਨਤਾਨ ਹੋਊਗਾ। ਉਹਦੇ ਵਿੱਚ ਵੀ ਦੋਸਤੋ ਗੁੰਜਾਇਸ਼ ਹੈਗੀ ਹੈ, ਵੀਰ ਕਹਿੰਦਾ ਕਰ ਦਾਂਗੇ ਮੌਕੇ ਤੇ ਜਿਹੜਾ ਕੋਈ ਭੈਣ ਭਰਾ ਆਊਗਾ ਖਰੀਦਣ। ਇੱਕ ਮੱਝ ਗੱਭਣ ਤੇ ਇੱਕ ਮੱਝ ਦੋਸਤੋ ਸੂਈ ਸਵਾਈ ਹੈ। ਸੂਏ ਸਵਾਈ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ।
ਵੇਖੋ ਫਿਰ ਇੱਧਰ ਬਰੀਕ ਚਮੜੀ ਮੱਝ ਦੁੱਧ ਵਾਲੀ।
ਆ ਲਓ ਦੋਸਤੋ, ਕਰ ਲਓ ਚੈੱਕ।
ਲੈ।
ਇਹ ਮੱਝ ਦੋਸਤੋ ਗੱਭਣ ਹੈ, ਆਪਣੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ।
ਮੈਂ ਜ਼ਿਆਦਾ ਨਹੀਂ ਭਾਜੀ ਆਂਦਾ, ਚਲੋ ਉਹਨਾਂ ਮੈਨੂੰ 17 ਦੇ ਆ ਕਿਹਾ, ਮੈਂ 15 ਕਿਲੋ ਕਹੂੰਗਾ ਦੁੱਧ ਕੱਢੂਗੀ।
15 ਕਿਲੋ ਬਹੁਤ ਹੈ ਜੀ ਗਰਮੀ ਦੇ ਮੌਸਮ ਵਿੱਚ, ਹੈ ਨਾ।
ਹਾਂਜੀ ਹਾਂ, ਬਾਕੀ ਚਲੋ ਤੁਹਾਨੂੰ ਪਤਾ ਜਿਹੜਾ ਡੰਗਰ ਖੋਟਾ ਹੁੰਦਾ ਅਗਲੇ ਪਹਿਲਾਂ ਹੀ ਕੱਢ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ, ਉਹ ਵੀ ਚਲੋ ਮੁੰਡਾ ਬਾਹਰ ਜਾਣਾ ਕਾਰਨ ਉਹਨਾਂ ਮੱਝ ਵੇਚਤੀ, ਇੱਕੋ ਹੀ ਰੱਖੀ ਸੀ ਉਹਨਾਂ ਇਹੋ ਹੀ।
ਠੀਕ ਹੈ ਜੀ। ਬਾਕੀ ਦੋਸਤੋ ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ 88721179 ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਸੋਹਰ ਸਿੰਘ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਦਿਆ ਕਰੋ ਮਦਦ, ਮਾਲ ਆਪਾਂ ਦਿਆ ਕਰਾਂਗੇ ਭਾਅ ਨਾਲ ਹੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਓਕੇ।
ਓਕੇ ਵੀਰ ਜੀ, ਧੰਨਵਾਦ ਜੀ।